ਦੇ ਬਿਆਨ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਇਸ ਤੋਂ ਬਾਅਦ ਕੀ ਕਹਿੰਦੇ ਨੇ, ਤਾਂ ਸੁਖਬੀਰ ਸਿੰਘ ਬਾਦਲ ਦਾ ਬਿਆਨ ਆ ਗਿਆ। ਉਹਨਾਂ ਨੇ ਟਵੀਟ ਕੀਤਾ ਹੈ। ਟਵੀਟ ਦੇ ਵਿੱਚ ਉਹਨਾਂ ਕਿਹਾ ਹੈ ਕਿ ਮੈਂ ਸਿਰ ਨਿਵਾ ਕੇ ਇਸ ਆਦੇਸ਼ ਨੂੰ ਪ੍ਰਵਾਨ ਕਰਦਾ ਹਾਂ ਔਰ ਜਲਦੀ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਪੇਸ਼ ਹੋ ਕੇ ਖਿਮਾ ਯਾਚਨਾ ਕਰਾਂਗਾ। ਜਾਂ ਜੋ ਗੱਲ ਕਹੀ ਗਈ ਸੀ ਕਿ ਸੁਖਬੀਰ ਬਾਦਲ ਇੱਕ ਨਿਮਾਣੇ ਸਿੱਖ ਵਜੋਂ ਆ ਕੇ ਮਾਫੀ ਮੰਗਣ, ਤਾਂ ਉਹਨਾਂ ਨੇ ਕਿਹਾ ਕਿ ਮੈਂ ਇਸ ਆਦੇਸ਼ ਦਾ ਪਾਲਨ ਕਰਾਂਗਾ, ਇਸ ਆਦੇਸ਼ ਨੂੰ ਮੈਂ ਸਵੀਕਾਰ ਕਰਦਾ ਹਾਂ। ਉਹਨਾਂ ਲਿਖਿਆ ਹੈ ਕਿ ਮੀਰੀ ਪੀਰੀ ਦੇ ਸਰਵਉੱਚ ਸੰਸਥਾਨ ਵੱਲੋਂ ਜਾਰੀ ਹੁਕਮ ਨੂੰ ਦਾਸ ਸਿਰ ਨਿਵਾ ਕੇ ਪ੍ਰਵਾਨ ਕਰਦਾ ਹੈ ਔਰ ਹੁਕਮ ਅਨੁਸਾਰ ਜਲਦੀ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਪੇਸ਼ ਹੋ ਕੇ ਖਿਮਾ ਜਾਚਨਾ ਕਰਾਂਗਾ। ਇਹ ਟਵੀਟ ਸੁਖਬੀਰ ਬਾਦਲ ਵੱਲੋਂ ਕੀਤਾ ਗਿਆ। ਸੋ ਸੁਖਬੀਰ ਬਾਦਲ ਦਾ ਪਹਿਲਾ ਰਿਐਕਸ਼ਨ ਇਸ ਫੈਸਲੇ ਤੋਂ ਬਾਅਦ ਆਇਆ ਹੈ। ਜੋ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੁਣਾਇਆ ਗਿਆ, ਉਸ ਤੋਂ ਬਾਅਦ ਸੁਖਬੀਰ ਬਾਦਲ ਨੇ ਟਵੀਟ ਦੇ ਵਿੱਚ ਲਿਖਿਆ ਕਿ ਜੋ ਕੁਝ ਵੀ ਆਦੇਸ਼ ਹੋਏ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਨੂੰ ਉਹ ਸਿਰ ਝੁਕਾ ਕੇ ਪ੍ਰਵਾਨ ਕਰਦੇ ਨੇ। ਉਹਨਾਂ ਕਿਹਾ ਕਿ ਮੈਂ ਸਿਰ ਨਿਵਾ ਕੇ ਪ੍ਰਵਾਨ ਕਰਦਾ ਹਾਂ ਔਰ ਛੇਤੀ ਹੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਖਿਮਾ ਯਾਚਨਾ ਕਰਾਂਗਾ। ਸੋ ਸੁਖਬੀਰ ਬਾਦਲ ਦਾ ਪਹਿਲਾ ਪ੍ਰਤੀਕਰਮ ਇਸ ਵੱਡੇ ਫੈਸਲੇ ਤੋਂ ਬਾਅਦ, ਅਕਾਲ ਤਖਤ ਸਾਹਿਬ ਵੱਲੋਂ ਜੋ ਫੈਸਲਾ ਸੁਣਾਇਆ ਗਿਆ ਹੈ, ਜੋ ਉਹਨਾਂ ਨੇ ਕਿਹਾ ਕਿ ਪਿਛਲੇ ਸਮੇਂ ਦੇ ਵਿੱਚ ਅਕਾਲੀ ਸਰਕਾਰ ਦੇ ਵੇਲੇ ਜੋ ਵੀ ਭੁੱਲਾਂ ਗਲਤੀਆਂ ਹੋਈਆਂ, ਉਹਨਾਂ ਸਾਰਿਆਂ ਦੇ ਲਈ ਸੁਖਬੀਰ ਬਾਦਲ ਨੂੰ ਉਹਨਾਂ ਨੇ ਜ਼ਿੰਮੇਵਾਰ ਠਹਿਰਾਇਆ। ਨਾਲ ਦੀ ਨਾਲ ਉਹਨਾਂ ਕਿਹਾ ਕਿ ਜਿਹੜੇ ਬਾਕੀ ਕੈਬਨਿਟ ਦੇ ਸਾਥੀ ਸਨ, ਉਸ ਵੇਲੇ ਕੈਬਨਿਟ ਦੇ ਵਿੱਚ ਵਜ਼ੀਰ ਸਨ, ਉਹ ਵੀ ਸਾਰੇ ਅਕਾਲ ਤਖਤ ਸਾਹਿਬ ਤੇ ਆਪਣਾ ਸਪਸ਼ਟੀਕਰਨ ਪੇਸ਼ ਕਰਨ। ਔਰ ਨਾਲ ਦੀ ਨਾਲ ਉਹਨਾਂ ਕਿਹਾ ਹੈ ਕਿ ਸੁਖਬੀਰ ਬਾਦਲ ਇੱਕ ਨਿਮਾਣੇ ਸਿੱਖ ਵਜੋਂ ਆ ਕੇ ਮੁਆਫੀ ਮੰਗਣ, ਜੋ ਮੋਟੇ ਤੌਰ ਤੇ ਇਸ ਇਸ ਪੂਰੇ ਆਦੇਸ਼ ਦਾ ਕਰਕਸ ਹੈ। ਤਾਂ ਹੁਣ ਨਿਮਾਣੇ ਸਿੱਖ ਵਜੋਂ ਆ ਕੇ ਮਾਫੀ ਮੰਗਣ ਦਾ ਮਤਲਬ ਕੀ ਇਹ ਹੈ ਕਿ ਸੁਖਬੀਰ ਬਾਦਲ ਅਸਤੀਫਾ ਦੇ ਕੇ ਜਾਣਗੇ, ਜਾਂ ਫਿਰ ਜੋ ਕਹਿ ਚੁੱਕੇ ਨੇ ਕਿ ਸਾਰੀਆਂ ਜ਼ਿੰਮੇਵਾਰੀਆਂ ਬਲਵਿੰਦਰ ਸਿੰਘ ਭੂੰਦੜ ਨੂੰ ਸੌਂਪ ਚੁੱਕੇ ਨੇ, ਤਾਂ ਆਲਰੇਡੀ ਉਹ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਵਿਚਰ ਰਹੇ ਨੇ, ਅਸਤੀਫਾ ਦੇਣ ਦੀ ਕੋਈ ਜ਼ਰੂਰਤ ਨਹੀਂ ਹੈ। ਇਹ ਵੀ ਦੇਖਣਾ ਹੋਏਗਾ ਕਿ akali dal ਇਸ ਨੂੰ ਕਿਸ ਤਰੀਕੇ ਨਾਲ ਲੈਂਦਾ ਹੈ। ਸੋ ਇਸ ਵੇਲੇ ਜਿਹੜੇ ਦੂਜੀਆਂ ਧਿਰਾਂ ਦੇ ਆਗੂ ਨੇ, ਉਹ ਇਹ ਕਹਿ ਰਹੇ ਨੇ ਕਿ ਅਕਾਲ ਤਖਤ ਸਾਹਿਬ ਨੇ ਇੱਕ ਸਪਸ਼ਟ ਰੂਪ 'ਚ ਫੈਸਲਾ ਸੁਣਾ ਦਿੱਤਾ ਹੈ ਔਰ ਸੁਖਬੀਰ ਬਾਦਲ ਨੂੰ ਹੁਣ ਪ੍ਰਧਾਨ ਨਹੀਂ ਰਹਿਣਾ ਚਾਹੀਦਾ। ਸੋ ਹੁਣ ਇਹ ਇਹ ਵਿਦਇਨ akali dal ਵੀ ਇੱਕ ਤਰੀਕੇ ਦੀ ਫਾਈਟ ਹੈ, ਜੋ ਕੁਝ akali dal ਦੇ ਆਗੂ ਜਿਨ੍ਹਾਂ ਨੇ ਆਪਣਾ ਵੱਖਰਾ ਰਸਤਾ ਅਖਤਿਆਰ ਕੀਤਾ ਜਾਂ ਫਿਰ ਜਿਹੜੇ ਇਸ ਵੇਲੇ akali dal ਦੇ ਨਾਲ ਮਿਲ ਕੇ ਚੱਲ ਰਹੇ ਨੇ, ਸੋ ਉਹਨਾਂ ਦੇ ਵਿਚਕਾਰ ਇੱਕ ਇੱਕ ਤਰੀਕੇ ਦੀ ਸ਼ਬਦੀ ਜਿਹੜੀ ਸ਼ਬਦੀ ਵਾਰ ਨੇ ਇੱਕ ਦੂਜੇ ਤੇ, ਉਹ ਫਿਰ ਕੀਤੇ ਜਾ ਰਹੇ ਨੇ। ਸ਼ਬਦੀ ਜੰਗ ਫਿਰ ਸ਼ੁਰੂ ਹੋ ਗਈ ਹੈ। ਪਰ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਅਨੁਸਾਰ ਸ਼੍ਰੋਮਣੀ akali dal ਦੇ ਆਗੂ ਇਹ ਗੱਲ ਕਹਿ ਰਹੇ ਨੇ ਸਾਰੇ, ਜਾਂ ਸੁਖਬੀਰ ਬਾਦਲ ਖੁਦ ਵੀ ਇਹ ਗੱਲ ਕਹਿ ਰਹੇ ਨੇ ਕਿ ਉਹਨਾਂ ਨੇ ਤਾਂ ਪਹਿਲਾਂ ਹੀ ਇਹ ਗੱਲ ਕਹੀ ਸੀ ਕਿ ਉਹ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ, ਜੋ ਵੀ ਆਦੇਸ਼ ਹੋਣਗੇ ਉਸ ਦਾ ਪਾਲਨ ਕਰਨਗੇ।
ਸੋ ਉਹਨਾਂ ਸਾਥੀਆਂ ਦੀਆਂ ਅਸੀਂ ਤਸਵੀਰਾਂ ਵੀ ਦਿਖਾ ਰਹੇ ਹਾਂ ਜੋ ਉਸ ਵੇਲੇ ਕੈਬਨਿਟ ਦਾ ਹਿੱਸਾ ਸਨ। ਵਿਕਰਮ ਸਿੰਘ ਮਜੀਠੀਆ, ਡਾਕਟਰ ਦਲਜੀਤ ਚੀਮਾ, ਪਰਮਿੰਦਰ ਸਿੰਘ ਢੀਂਡਸਾ, ਸਿਕੰਦਰ ਸਿੰਘ ਮਲੂਕਾ ਔਰ bibi jagir kaur, ਇਹ ਕੈਬਨਿਟ ਦਾ ਹਿੱਸਾ ਰਹੇ ਉਸ ਵੇਲੇ। ਉਸ ਤੋਂ ਇਲਾਵਾ ਗੁਲਜ਼ਾਰ ਸਿੰਘ ਰਣੀਕੇ, ਸ਼ਰਨਜੀਤ ਸਿੰਘ ਢਿੱਲੋਂ, ਆਦੇਸ਼ ਪ੍ਰਤਾਪ ਸਿੰਘ ਕੈਰੋਂ, ਸਰਵਨ ਸਿੰਘ ਫਿਲੌਰ, ਸੁਰਜੀਤ ਸਿੰਘ ਰਖੜਾ, ਜਨਮੇਜਾ ਸਿੰਘ ਸੇਖੋਂ, ਇਹ ਸਾਰੇ ਵੀ ਕੈਬਨਿਟ ਦਾ ਹਿੱਸਾ ਰਹੇ ਸਨ। ਸੋ ਇਹਨਾਂ ਸਭ ਨੂੰ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦੇਣਾ ਹੋਏਗਾ। ਇਹ ਵੀ ਆਦੇਸ਼ ਅੱਜ ਦੀ ਮੀਟਿੰਗ ਤੋਂ ਬਾਅਦ ਕੀਤੇ ਗਏ।
ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਉਹ ਦੇਖਦੇ ਹੈ। ਢੀਂਡਸਾ ਸਾਹਿਬ, ਕਿਉਂਕਿ ਅੱਜ ਤਨਖਾਹੀਆ ਕਰਾਰ ਦਿੱਤਾ ਹੈ, ਵੱਡੀ ਗੱਲ ਕਹਿ ਸਕਦੇ ਹਾਂ, ਤੁਸੀਂ ਇਹ ਸਾਰੇ ਚੀਜ਼ਾਂ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਪਿਛਲੇ ਦਿਨਾਂ ਕਈ ਚੀਜ਼ਾਂ ਨੂੰ ਲੈ ਕੇ ਜਿਹੜਾ ਹੈਗਾ ਵਿਵਾਦ ਵੀ ਹੋਇਆ, ਕਈ ਚੀਜ਼ਾਂ ਨੂੰ ਲੈ ਕੇ ਇਸ਼ੂ ਵੀ ਜਿਹੜਾ ਉੱਠਿਆ, ਲੇਕਿਨ ਅੱਜ ਜਿਹੜਾ ਤਨਖਾਹੀਆ ਕਰਾਰ ਦਿੱਤਾ ਹੈ, ਤੁਸੀਂ ਇਸ ਕਿਸ ਨੂੰ ਦੇਖਦੇ?
ਦੇਖੋ, ਇਹ ਤਾਂ ਪਹਿਲਾਂ ਤਾਂ ਅਸੀਂ ਸਵਾਗਤ ਕਰਦੇ ਹਾਂ ਫੈਸਲੇ ਦਾ। ਦੂਜੀ ਗੱਲ, ਜੋ ਵੀ ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਚਾਹੇ ਸੁਖਬੀਰ ਸਿੰਘ ਬਾਦਲ ਸੰਬੰਧੀ ਜਾਂ ਸਾਨੂੰ ਵੀ ਜਿਹੜੇ ਕੋਈ ਅਸੀਂ ਮਿਨਿਸਟਰ ਰਹੇ ਹਾਂ, ਸਾਡੇ ਪ੍ਰਤੀ ਜੋ ਉਹਨਾਂ ਨੇ ਜਵਾਬ ਤਲਬੀ ਕੀਤੀ ਹੈ, ਅਸੀਂ ਜਲਦੀ ਤੋਂ ਜਲਦੀ ਆਪਦਾ ਪੱਖ ਜਿਹੜਾ ਹੈ ਲਿਖਤੀ ਰੂਪ ਵਿੱਚ ਪੇਸ਼ ਹੋ ਕੇ ਉਹਨਾਂ ਨੂੰ ਜਿਹੜਾ ਹੈ ਰੱਖਾਂਗੇ ਅਕਾਲ ਤਖਤ ਸਾਹਿਬ ਦੇ ਅੱਗੇ। ਤੇ ਮੈਂ ਸਮਝਦਾ ਹਜੇ ਤਾਂ ਇੱਕ ਇਹ ਪ੍ਰਕਿਰਿਆ ਸ਼ੁਰੂ ਹੋਈ ਹੈ, ਕਿਉਂਕਿ ਇਹਦਾ ਪਹਿਲਾ ਸਟੈਪ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਜਵਾਬ ਦੇਣ ਤੋਂ ਬਾਅਦ, ਤੋਂ ਅੱਗੇ ਕੀ ਫੈਸਲਾ ਕਰਨਗੇ ਉਹ ਸਮਾਂ ਦੱਸੂਗਾ।
ਹੂੰ ਹੂੰ ਤੇ ਸਰ, ਸਿੰਘ ਸਭਾ ਵੱਲੋਂ ਤੁਹਾਨੂੰ ਤੁਹਾਡੇ ਤੋਂ ਵੀ ਸਪਸ਼ਟੀਕਰਨ ਮੰਗਿਆ ਗਿਆ, ਤੁਹਾਡੀ ਜਿਹੜੇ ਵੀ ਜਿੰਨੇ ਉਸ ਵੇਲੇ ਸੀਗੇ, ਤੁਸੀਂ ਕਿਸ ਤਰ੍ਹਾਂ ਜਿਹੜਾ ਹੈਗਾ ਇਸ ਸਾਰੀ ਚੀਜ਼ਾਂ ਨੂੰ ਦੇਖਦੇ ਹੋ?
ਦੇਖੋ, ਮੈਂ ਸਮਝਦਾ ਵੀ ਜਦ ਤੱਥ ਨੂੰ ਸਾਹਮਣੇ ਲਿਆਉਣ ਲਈ ਇਹ ਜ਼ਰੂਰੀ ਸੀਗਾ ਸਾਰਿਆਂ ਤੋਂ ਸਪਸ਼ਟੀਕਰਨ ਲੈਣਾ, ਤੇ ਜਿੰਨਾ ਵੀ ਘਟਨੇ ਘਟਨਾਕ੍ਰਮ ਜੋ ਵੀ ਹੋਇਆ, ਇਹ ਜਿਹੜੇ ਤਿੰਨ ਚਾਰ ਮੇਨ ਇਸ਼ੂ ਨੇ ਇਹਨਾਂ ਦੇ ਬਾਰੇ ਜੋ ਵੀ ਜਿੰਨੀ ਕੁ ਮੈਨੂੰ ਜਾਣਕਾਰੀ ਹੈ ਜਾਂ ਜਿੰਨਾ ਕੁ ਅਸੀਂ ਵਿੱਚ ਜੋ ਸਾਡੇ ਸਾਹਮਣੇ ਜੋ ਕੁਝ ਹੋਇਆ ਹੋਇਆ ਉਹ ਅਸੀਂ ਜ਼ਰੂਰ ਰੱਖਾਂਗੇ ਸਾਹਮਣੇ।
ਬਿਲਕੁਲ। ਕਈ ਚੀਜ਼ਾਂ ਨੂੰ ਲੈ ਕੇ ਜਿੱਦਾਂ ਤੁਸੀਂ ਵੀ ਕਿਹਾ ਕਿ ਪਿਛਲੇ ਤਿੰਨ ਚਾਰ ਜਿਹੜੇ ਮੇਨ ਮੇਨ ਘਟਨਾਕ੍ਰਮ ਹੋਏ ਹੈ, ਹਾਲਾਂਕਿ ਉਸ ਵੇਲੇ ਤੁਸੀਂ ਵੀ ਮੰਤਰੀ ਸੀਗੇ, ਕਈ ਚੀਜ਼ਾਂ ਹੋਈ ਹੈ, ਤਾਂ ਤੁਸੀਂ ਵੀ ਆਪਣੇ ਸਪਸ਼ਟੀਕਰਨ ਚ ਲੈ ਕੇ ਤੁਸੀਂ ਵੀ ਉੱਥੇ ਜਾਓਗੇ, ਆਪਣੀ ਗੱਲ ਜਿਹੜੀ ਹੈਗੀ ਉਹ ਰੱਖੋ।
ਹਾਂ ਬਿਲਕੁਲ, ਦੇਖੋ ਅਕਾਲ ਤਖਤ ਸਾਹਿਬ ਦਾ ਹੁਕਮ ਤਾਂ ਸਾਡੇ ਸਾਰਿਆਂ ਵਾਸਤੇ ਹੀ ਸਭ ਤੋਂ ਵੱਡੀ ਚੀਜ਼ ਹੈ ਤੇ ਇਹ ਸਾਡੀ ਡਿਊਟੀ ਬਣਦੀ ਹੈ। ਅਸੀਂ ਇਸ ਤੋਂ ਪਹਿਲਾਂ ਵੀ ਆਪਦੀ ਗੱਲ ਇਹ ਰੱਖੀ ਹੈ ਉਹਨਾਂ ਕੋਲੇ।
ਹੂੰ
ਇਹ ਜਿਹੜਾ ਸ਼੍ਰੋਮਣੀ akali dal ਸੁਧਾਰ ਲਹਿਰ ਦੇ ਸਾਰੇ ਲੀਡਰ ਇਕੱਠੇ ਹੋ ਕੇ ਅਸੀਂ ਗਏ ਸੀ ਅਕਾਲ ਤਖਤ ਸਾਹਿਬ ਤੇ, ਤੇ ਆਪਦਾ ਇਹ ਦੋਸ਼ ਅਸੀਂ ਮੰਨਿਆ ਸੀ ਵੀ ਅਸੀਂ ਚੁੱਪ ਰਹੇ, ਅਸੀਂ ਜੋ ਸਾਨੂੰ ਭੂਮਿਕਾ ਨਿਭਾਉਣੀ ਚਾਹੀਦੀ ਅਸੀਂ ਨਹੀਂ ਨਿਭਾ ਸਕੇ, ਉਹਦੇ ਕਰਕੇ ਅਸੀਂ ਆਪਦੇ ਆਪ ਨੂੰ ਵੀ ਦੋਸ਼ੀ ਮੰਨਦੇ ਹਾਂ ਕੁਛ ਹੱਦ ਤੱਕ, ਤੇ ਸਾਨੂੰ ਜਿਹੜਾ ਹੈ ਮਾਫ ਕੀਤਾ ਜਾਵੇ ਤੇ ਸਾਨੂੰ ਜੋ ਸਜ਼ਾ ਲਾਉਣਗੇ ਅਸੀਂ ਤਿਆਰ ਹਾਂ।
ਹੂੰ ਹੂੰ ਹੂੰ
ਇਹ ਉਸੇ ਦੇ ਸਿੱਟੇ ਰੂਪ ਦੇ ਵਿੱਚ ਹੀ ਸੁਖਬੀਰ ਸਿੰਘ ਬਾਦਲ ਨੂੰ ਬੁਲਾਇਆ ਗਿਆ। ਸੋ ਅਸੀਂ ਹਮੇਸ਼ਾ ਹੀ ਹਾਜ਼ਰ ਹਾਂ ਅਕਾਲ ਤਖਤ ਸਾਹਿਬ ਦੇ ਹੁਕਮ।
ਸਰ, ਕੱਲ ਜਿਹੜਾ ਫੈਸਲਾ ਲਿਆ ਗਿਆ ਹੈ ਵਰਕਿੰਗ ਪ੍ਰੈਜ਼ੀਡੈਂਟ ਦੇ ਨਾਂ ਤੇ ਬਲਵਿੰਦਰ ਸਿੰਘ ਭੁੰਦੜ, ਜਿਹੜੇ ਸਰਦਾਰ ਜੀ ਕਾਫੀ ਸੀਨੀਅਰ ਲੀਡਰ ਰਹੇ ਨੇ ਪਿਛਲੇ, ਉਹ ਉਹ ਸਾਰੇ ਚੀਜ਼ਾਂ ਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ? ਕਿਉਂਕਿ ਅੱਜ ਦਾ ਇੱਕ ਵੱਡਾ ਫੈਸਲਾ ਸੁਣਾਇਆ ਗਿਆ, ਲੇਕਿਨ ਇੱਕ ਦਿਨ ਪਹਿਲਾਂ ਵਰਕਿੰਗ ਪ੍ਰੈਜ਼ੀਡੈਂਟ ਜਿਹੜਾ ਲਾਣਾ, ਕਿਉਂਕਿ ਕਈ ਵਿਵਾਦ ਉਸ ਨੂੰ ਲੈ ਕੇ, ਪ੍ਰੈਜ਼ੀਡੈਂਟ ਨੂੰ ਲੈ ਕੇ ਕਈ ਵਿਵਾਦ ਹੋਏ ਆ, ਆਬਵੀਅਸਲੀ ਤੁਸੀਂ ਵੀ ਸਾਰੀ ਚੀਜ਼ਾਂ ਜਾਣਦੇ ਹੋ, ਉਹ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ? ਕਿਉਂਕਿ ਇੱਕ ਦਿਨ ਪਹਿਲਾਂ ਵਰਕਿੰਗ ਪ੍ਰੈਜ਼ੀਡੈਂਟ ਬਲਵਿੰਦਰ ਸਿੰਘ ਭੁੰਦੜ ਜੀ ਨੂੰ ਲਾਣਾ, ਉਹ ਕਿਸ ਤਰ੍ਹਾਂ ਦੇ ਵੇਖਦੇ ਹੋ?
ਦੇਖੋ, ਮੈਂ ਸਮਝਦਾ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਵੀ ਜਿਹੜਾ ਵੀ ਅਕਾਲ ਤਖਤ ਸਾਹਿਬ ਤੋਂ ਕੋਈ ਫੈਸਲਾ ਆਊਗਾ, ਉਹਨੂੰ ਸਾਈਡ ਸਟੈਪ ਕਰਨ ਵਾਸਤੇ ਉਹਨਾਂ ਨੇ ਆਪਦਾ ਜਿਹੜੋ ਇੱਕ ਮਨਪਸੰਦ ਦੇ ਆਗੂ ਨੂੰ ਉਹਨਾਂ ਨੇ ਵਰਕਿੰਗ ਪ੍ਰੈਜ਼ੀਡੈਂਟ ਬਣਾਤਾ। ਆਪ ਹਾਲਾਂਕਿ ਨਹੀਂ ਅਸਤੀਫਾ ਦਿੱਤਾ। ਪਹਿਲੀ ਗੱਲ ਤਾਂ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਉਹਨਾਂ ਨੇ ਜੇ ਆਪ ਅਸਤੀਫਾ ਨਹੀਂ ਦਿੱਤਾ, ਉਹ ਆਪ ਪ੍ਰਧਾਨ ਨੇ, ਫਿਰ ਵਰਕਿੰਗ ਪ੍ਰਧਾਨ ਦੀ ਕੀ ਲੋੜ ਪੈ ਗਈ ਲਾਉਣ ਦੀ?
ਹੂੰ
ਤੇ ਜਥੇਦਾਰ ਸਾਹਿਬਾਨ ਦੀ ਅੱਜ ਦੀ ਮੀਟਿੰਗ ਸੀ, ਉਸ ਤੋਂ ਇੱਕ ਦਿਨ ਪਹਿਲਾਂ ਅਸਤੀਫਾ ਦੇਣਾ ਇਹ ਜ਼ਾਹਰ ਕਰਦਾ ਵੀ ਇਹ ਕੋਈ ਜੋ ਫੈਸਲਾ ਮਜਬੂਰੀ ਬਸ ਲਿਆ ਗਿਆ, ਕੋਈ ਦਿਲੋਂ ਨਹੀਂ ਲਿਆ ਉਹਨਾਂ ਨੇ।
ਹੂੰ
ਜੇ ਦਿਲੋਂ ਲਿਆ ਹੁੰਦਾ ਤਾਂ ਅੱਜ ਸੱਤ ਸਾਲ ਹੋ ਗਏ ਟੱਪ ਕੇ, ਲੋਕਾਂ ਨੂੰ ਕਹਿੰਦੇ ਨੇ ਉਦੋਂ ਕਾਰਜਕਾਰੀ ਪ੍ਰਧਾਨ ਲਾਉਂਦੇ ਜਾਂ ਉਦੋਂ ਕਿਸੇ ਹੋਰ ਨੂੰ ਪ੍ਰਧਾਨ ਬਣਾਉਂਦੇ, ਫਿਰ ਤਾਂ ਅਸੀਂ ਸਮਝਦੇ ਵੀ ਉਹਨਾਂ ਦੇ ਮਨ 'ਚ ਕੋਈ ਲੋਕਾਂ ਦੀ ਜਿਹੜੀਆਂ ਭਾਵਨਾ ਉਹਦੀ ਕਦਰ ਹੈ। ਸੋ ਹੁਣ ਤਾਂ ਇੱਕ ਜੋ ਵੀ ਕਰ ਰਹੇ ਨੇ, ਉਹ ਜਾਂ ਲੋਕਾਂ ਦੀ ਅੱਖਾਂ 'ਚ ਘੱਟਾ ਪਾਉਣ ਨੂੰ ਜਾਂ ਮਜਬੂਰੀ ਬਸ ਇਹ ਕਰ ਰਹੇ।
ਤੇ ਤੁਹਾਨੂੰ ਲੱਗਦਾ ਹੈ ਕਿ ਹਜੇ ਵੀ ਕਿਉਂਕਿ ਵਰਕਿੰਗ ਪ੍ਰੈਜ਼ੀਡੈਂਟ, ਕਿਉਂਕਿ ਕੱਲ ਜਿਹੜੇ ਉਹਨਾਂ ਦੇ ਵੀ ਅਰਸ਼ਦੀਪ ਕਲੇਰ ਜੁੜੇ ਸੀਗੇ, ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਜਦ ਤੱਕ ਇਹ ਸਾਰੀ ਚੀਜ਼ਾਂ ਨਹੀਂ ਹੁੰਦੀ, ਜਦ ਤੱਕ ਵਰਕਿੰਗ ਪ੍ਰੈਜ਼ੀਡੈਂਟ, ਯਾਨੀ ਕਿ ਪੱਕੇ ਤੌਰ ਤੇ ਫਿਲਹਾਲ ਅਸਤੀਫਾ ਨਹੀਂ ਦਿੱਤਾ ਗਿਆ, ਜਿਹੜੇ ਤੁਸੀਂ ਵੀ ਗੱਲ ਕਹੀ।
ਨਹੀਂ, ਅਸਤੀਫਾ ਦਿੱਤਾ ਹੀ ਨਹੀਂ ਹਜੇ ਤੱਕ। ਮੈਂ ਤਾਂ ਅਸਤੀਫਾ ਕੋਈ ਸਾਹਮਣੇ ਆਇਆ ਨਹੀਂ। ਅੱਜ ਦੇ ਦੇਣ ਤਾਂ ਮੈਂ ਕਹਿ ਨਹੀਂ ਸਕਦਾ, ਕੱਲ ਅੱਜ ਸਵੇਰ ਤੱਕ ਤਾਂ ਕੋਈ ਉਹਨਾਂ ਦਾ ਅਸਤੀਫਾ ਦੀ ਗੱਲ ਹੀ ਨਹੀਂ ਆਈ। ਸੋ ਪ੍ਰਧਾਨ ਉਹੀ ਨੇ ਤੇ ਫਿਰ ਐਕਟਿੰਗ ਪ੍ਰਧਾਨ ਲਾਉਣ ਦਾ ਕੀ ਮਤਲਬ ਬਣਦਾ ਜੇ ਉਹ ਆਪ ਖੁਦ ਪ੍ਰਧਾਨ ਨੇ?
ਬਿਲਕੁਲ। ਇਹ ਚੀਜ਼ਾਂ ਨੂੰ ਲੈ ਕੇ ਲਗਾਤਾਰ ਜਿਹੜਾ ਵਿਵਾਦ ਚੱਲ ਰਿਹਾ ਹੈ ਔਰ ਪਰਮਿੰਦਰ ਸਿੰਘ ਢੀਂਡਸਾ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ, ਹਾਲਾਂਕਿ ਅਸੀਂ ਵੀ ਉੱਥੇ ਗਏ ਨੇ ਔਰ ਅੱਜ ਦਾ ਜਿਹੜਾ ਫੈਸਲਾ ਉਹਦਾ ਸਵਾਗਤ ਕਰਦੇ ਹਾਂ, ਕਿਉਂਕਿ ਅਕਾਲ ਤਖਤ ਸਾਹਿਬ ਦਾ ਇਹ ਫੈਸਲਾ ਹੋਇਆ।
ਜੀ ਜੀ ਮਨੋਜ।
ਅੱਜ ਕਾਫੀ ਸਵੇਰ ਤੋਂ ਹੀ ਮੀਟਿੰਗਸ ਦਾ ਦੌਰ ਜਾਰੀ ਸੀ। ਹਾਲਾਂਕਿ ਬਲਵਿੰਦਰ ਸਿੰਘ ਭੁੰਦੜ ਨੂੰ ਲੈ ਕੇ ਵੀ ਸਵਾਲੀਆ ਨਿਸ਼ਾਨ ਜ਼ਰੂਰ ਖੜਾ ਹੁੰਦਾ ਨਜ਼ਰ ਆ ਰਿਹਾ ਹੈ ਕਿ ਵਰਕਿੰਗ ਪ੍ਰੈਜ਼ੀਡੈਂਟ ਤਾਂ ਬਣਾਇਆ ਬਣਾਇਆ ਗਿਆ ਉਹਨਾਂ ਨੂੰ ਇੱਕ ਦਿਨ ਪਹਿਲਾਂ। ਅੱਜ ਦੀ ਮੀਟਿੰਗ ਬਹੁਤ ਅਹਿਮ ਮੰਨੀ ਜਾ ਰਹੀ ਸੀ। ਇੱਕ ਦਿਨ ਪਹਿਲਾਂ ਉਹਨਾਂ ਨੂੰ ਵਰਕਿੰਗ ਪ੍ਰੈਜ਼ੀਡੈਂਟ ਦਾ ਜ਼ਰੂਰ ਕਿਹਾ ਗਿਆ, ਲੇਕਿਨ ਸੁਖਬੀਰ ਸਿੰਘ ਬਾਦਲ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਅਸਤੀਫਾ ਨਹੀਂ ਦਿੱਤਾ ਗਿਆ। ਇਹਦੇ ਵਿੱਚ ਵੀ ਸਵਾਲ ਜਿਹੜੇ ਉਹ ਜ਼ਰੂਰ ਖੜੇ ਹੁੰਦੇ। ਚੰਡੀਗੜ੍ਹ ਤੋਂ ਕੈਮਰਾਮੈਨ ਅਜੇ ਕੁਮਾਰ ਨਾਲ ਮਨੋਜ ਰਾਠੀ, News18 Punjab.
ਤਾਂ ਪਰਮਿੰਦਰ ਸਿੰਘ ਢੀਂਡਸਾ ਨੇ ਵੀ ਸਵਾਲ ਚੱਕੇ ਨੇ ਕਿ ਜੇ ਉਹਨਾਂ ਨੇ ਕਾਰਜਕਾਰੀ ਪ੍ਰਧਾਨ ਲਾਉਣਾ ਸੀ ਤਾਂ ਫਿਰ ਖੁਦ ਅਸਤੀਫਾ ਦੇ ਕੇ ਲਾਉਂਦੇ, ਆਪਣੇ ਪ੍ਰਧਾਨ ਰਹਿੰਦਿਆਂ ਕਾਰਜਕਾਰੀ ਪ੍ਰਧਾਨ ਲਾਉਣ ਦਾ ਤਰਕ ਕੀ ਹੈ? ਖੈਰ, ਅਕਾਲ ਤਖਤ ਸਾਹਿਬ ਤੋਂ ਅੱਜ ਜੋ ਆਦੇਸ਼ ਜਾਰੀ ਕੀਤੇ ਗਏ ਨੇ ਉਸ ਨੂੰ ਲੈ ਕੇ ਸਾਡੇ ਕੋਲ ਵੱਖ-ਵੱਖ ਪ੍ਰਤੀਕਰਮ ਆ ਰਹੇ ਨੇ। ਸਾਡੇ ਨਾਲ ਫਰੀਦਕੋਟ ਤੋਂ ਐਮਪੀ ਸਰਬਜੀਤ ਸਿੰਘ ਖਾਲਸਾ ਜੁੜੇ ਨੇ। ਖਾਲਸਾ ਜੀ, ਬਹੁਤ-ਬਹੁਤ ਸਵਾਗਤ ਹੈ News18 Punjab ਤੇ।
ਖਾਲਸਾ ਫਤਿਹ ਜੀ।
ਅੱਛਾ ਖਾਲਸਾ ਜੀ, ਜੋ ਆਦੇਸ਼ ਆਇਆ, ਸਭ ਤੋਂ ਪਹਿਲਾਂ ਤੁਸੀਂ ਉਸ ਨੂੰ ਕਿਸ ਲਿਹਾਜ਼ ਨਾਲ, ਕਿਸ ਕੰਟੈਕਸਟ ਦੇ ਵਿੱਚ ਦੇਖ ਰਹੇ ਹੋ?
ਅਸੀਂ ਆਦੇਸ਼ ਦਾ ਸਵਾਗਤ ਕਰਦੇ ਹਾਂ ਜੀ।
ਜੀ।
ਬਾਕੀ ਇਹ ਗੱਲ ਜ਼ਰੂਰ ਹੈ ਬਈ ਜਿਹੜਾ ਇੱਕ ਮਤਲਬ ਨਾ ਡੰਮੀ ਕਾਰਡ ਖੇਡਿਆ ਹੈ ਬਈ ਭੁੰਦੜ ਸਾਹਿਬ ਨੂੰ ਕਾਰਜਕਾਰੀ ਪ੍ਰਧਾਨ ਲਾਉਣਾ, ਮਤਲਬ ਆਪ ਅਸਤੀਫਾ ਨਾ ਦੇਣਾ
ਹੂੰ ਹੂੰ
ਤੇ ਉਹਨਾਂ ਨੂੰ ਪ੍ਰਧਾਨ ਲਾ ਕੇ ਮਤਲਬ ਸਿਰਫ ਇੱਕ ਨਾ ਲੋਕਾਂ ਨੂੰ ਦਿਖਾਉਣ ਵਾਸਤੇ ਹੈ ਇਹ ਸਾਰਾ ਕੁਝ, ਜਦੋਂ ਕਿ ਸਾਰਾ akali dal ਦਾ ਜਿਹੜੀ ਕਮਾਂਡ ਹੈ ਸਾਰੀ ਇਹਨਾਂ ਦੇ ਆਪਣੇ ਹੱਥ 'ਚ ਹੈ।
ਹੂੰ
ਉਹ ਤਾਂ ਇੱਕ ਸਿਰਫ ਇੱਕ ਡੰਮੀ ਸ਼ੋਅ ਕੀਤਾ ਹੈ।
ਹੂੰ ਅੱਛਾ ਜੀ।
ਇਹ ਹੁਣ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ, ਕਾਰਜਕਾਰੀ ਨਹੀਂ ਪ੍ਰੋਪਰ ਕਿਸੇ ਨੂੰ ਪ੍ਰਧਾਨ ਲਾ ਕੇ ਨਿਮਾਣੇ ਸਿੱਖ ਵਜੋਂ ਪੇਸ਼ ਹੋਣ ਅਕਾਲ ਤਖਤ ਸਾਹਿਬ ਤੇ।
ਹੂੰ ਹੂੰ ਚਲੋ, ਪ੍ਰੋਪਰ ਪ੍ਰਧਾਨ ਦੀ ਤੇ ਇੱਕ ਪ੍ਰਕਿਰਿਆ ਹੁੰਦੀ ਹੈ, ਉਹ ਤੇ ਉਸ ਤਰੀਕੇ ਨਾਲ ਲੱਗਣਾ ਹੈ, ਪਰ ਜਿਹੜੀ ਗੱਲ ਅੱਜ ਸਰਬਜੀਤ ਜੀ ਕਹੀ ਗਈ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ, ਉਹਨਾਂ ਨੇ ਕਿਹਾ ਕਿ ਇੱਕ ਨਿਮਾਣੇ ਸਿੱਖ ਵਜੋਂ ਪੇਸ਼ ਹੋਣ ਤੇ ਆਪਣੀਆਂ ਗਲਤੀਆਂ ਦੀ ਮਾਫੀ ਮੰਗਣ। ਨਿਮਾਣੇ ਸਿੱਖ ਵਜੋਂ ਪੇਸ਼ ਹੋਣ ਦਾ ਮਤਲਬ ਤੁਸੀਂ ਕੀ ਸਮਝਦੇ ਹੋ?
ਹਾਂਜੀ,
ਮਤਲਬ ਇਹਨਾਂ ਆਦੇਸ਼ਾਂ ਦੇ ਮਾਇਨੇ ਕੀ ਨੇ?
ਮਤਲਬ ਬਿਲਕੁਲ ਜਿਵੇਂ ਨਾ ਵੀ ਆਪਣਾ ਸਿਰਫ ਇੱਕ ਕੋਈ ਪੋਲੀਟੀਕਲ ਅਹੁਦਾ ਨਹੀਂ, ਬਿਲਕੁਲ ਮਤਲਬ ਇਕੱਲੇ ਐਜ਼ ਅ ਸੁਖਬੀਰ ਬਾਦਲ ਪੇਸ਼ ਹੋਣ।
ਹੂੰ
ਮਤਲਬ ਜਿਵੇਂ akali dal ਦਾ ਪ੍ਰਧਾਨ ਦਾ ਟੈਗ ਲੱਗਦਾ ਜਾਂ ਕੁਝ ਵੀ ਲੱਗਦਾ ਹੈ, ਉਸ ਤੋਂ ਬਿਨਾਂ ਖਾਲੀ ਇੱਕ ਸੁਖਬੀਰ ਸਿੰਘ ਬਾਦਲ ਵੱਲੋਂ ਪੇਸ਼ ਹੋ ਕੇ ਜੋ ਵੀ ਆਪਣਾ ਸਪਸ਼ਟੀਕਰਨ ਦੇਣਾ ਹੈ ਉਹ ਦੇਣ, ਕਿਉਂਕਿ ਐਕਚੁਅਲੀ ਹਲੇ ਵੀ akali dal ਦੇ ਪ੍ਰਧਾਨ ਆਪ ਹੈਗੇ ਆ ਨਾ।
ਹੂੰ ਹੂੰ ਨਹੀਂ, ਮੈਂ ਇਸ ਲਈ ਇਹਦਾ ਜ਼ਿਕਰ ਕਰ ਰਿਹਾ ਕਿ ਕੱਲ ਜਿੰਨੇ ਵੀ akali dal ਵੱਲੋਂ ਪ੍ਰਤੀਕਰਮ ਆਏ ਨੇ, ਜਦੋਂ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੂੰ ਲਾਇਆ ਗਿਆ, akali dal ਨੇ ਇਹ ਕਿਹਾ ਕਿ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੂੰ ਕਾਰਜਕਾਰੀ ਪ੍ਰਧਾਨ ਇਸ ਲਈ ਲਾਇਆ ਗਿਆ ਕਿਉਂਕਿ ਸੁਖਬੀਰ ਬਾਦਲ ਇੱਕ ਨਿਮਾਣੇ ਸਿੱਖ ਵਜੋਂ ਇਸ ਪੂਰੀ ਪ੍ਰਕਿਰਿਆ ਦੌਰਾਨ ਵਿਚਰਨਗੇ।
ਨਹੀਂ, ਅਕਾਲੀ ਨਿਮਾਣੇ ਮਤਲਬ ਗੱਲ ਇਹ ਹੈ ਨਾ, ਪ੍ਰਧਾਨ ਤਾਂ ਆਪ ਹੀ ਹੈ ਨਾ, ਪ੍ਰਧਾਨਗੀ ਤਾਂ ਨਹੀਂ ਉਹਨਾਂ ਨੇ ਆਪ ਤਾਂ ਨਹੀਂ ਅਸਤੀਫਾ ਦਿੱਤਾ ਵੀ ਮੈਂ ਪ੍ਰਧਾਨ ਨਹੀਂ ਹੈ।
ਹੂੰ ਹੂੰ
ਉਹਨਾਂ ਨੇ ਸਗੋਂ ਅੱਗੇ ਬਲਵਿੰਦਰ ਸਿੰਘ ਭੁੰਦੜ ਨੂੰ ਲਾਇਆ ਹੈ, ਅਪਾਇੰਟ ਕੀਤਾ ਹੈ, ਆਪ ਹਾਂ ਆਪਣਾ
ਹੂੰ ਆਪਣੀਆਂ ਪਾਵਰਸ ਡੈਲੀਗੇਟ ਕੀਤੀਆਂ ਨੇ। ਹੂੰ ਹੂੰ
ਆਪਣਾ ਅਸਤੀਫਾ ਦੇ ਕੇ ਵੀ ਮੈਂ akali dal ਦਾ ਪ੍ਰਧਾਨ ਨਹੀਂ ਹੈ, ਕਿਸੇ ਹੋਰ ਨੂੰ ਸਾਰੀ ਜ਼ਿੰਮੇਵਾਰੀ ਸੌਂਪ ਕੇ ਫੇਰ ਪੇਸ਼ ਹੋਣ।
ਹੂੰ ਹੂੰ ਸੋ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਉਹਨਾਂ ਨੂੰ, ਬਲਵਿੰਦਰ ਸਿੰਘ ਭੂੰਦੜ ਹੋਰਾਂ ਨੂੰ ਕਾਰਜਕਾਰੀ ਜ਼ਿੰਮੇਵਾਰੀ ਦੇਣ ਦੀ ਬਜਾਏ ਆਪਣਾ ਅਸਤੀਫਾ ਦੇ ਕੇ ਲਾਉਣਾ ਚਾਹੀਦਾ ਸੀ।
ਹਾਂ, ਆਪਣਾ ਅਸਤੀਫਾ ਦੇ ਕੇ ਫੇਰ ਲਾਉਣਾ ਚਾਹੀਦਾ।
ਹੂੰ ਔਰ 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 ਖਾਲਸਾ ਜੀ, ਜਿਵੇਂ ਤਨਖਾਹੀਆ ਕਰਾਰ ਦਿੱਤਾ ਗਿਆ ਹੈ, ਇਸ ਦੇ ਸਿੱਖ ਧਰਮ ਦੇ ਵਿੱਚ, ਪੰਥ ਦੇ ਵਿੱਚ ਮਾਇਨੇ ਕੀ ਨੇ?
ਹਾਂਜੀ ਹਾਂਜੀ ਮਾਇਨੇ ਇਹ ਹੈ ਜੀ ਬਈ ਇਹ ਮਤਲਬ ਇਹ ਗੁਨੇਗਾਰ ਸਾਬਤ ਹੋ ਗਏ।
ਹੂੰ
ਹਾਂ
ਕਿਉਂਕਿ ਦੋ ਤਿੰਨ ਚੀਜ਼ਾਂ ਹੁੰਦੀਆਂ ਨੇ, ਜਿਵੇਂ ਇਹਨਾਂ ਵੱਲੋਂ ਕਿਹਾ ਕਿਹਾ ਜਾ ਰਿਹਾ ਹੈ ਜਾਂ ਅਕਸਰ ਕਿਹਾ ਜਾਂਦਾ ਹੈ ਕਿ ਜੋ ਭੁੱਲਾਂ ਗਲਤੀਆਂ ਹੋਈਆਂ ਨੇ ਮੈਂ ਉਹਦੀ ਮਾਫੀ ਮੰਗਦਾ, ਜਾਂ ਜਿਵੇਂ ਇਹਨਾਂ ਨੇ ਆਪਣੇ ਸਪਸ਼ਟੀਕਰਨ ਦੇ ਵਿੱਚ ਕਿਹਾ ਸੀ ਕਿ ਮੈਂ ਜੋ ਕੁਝ ਵੀ ਉਸ ਵੇਲੇ ਹੋਇਆ ਸਾਡੀ ਸਰਕਾਰ ਦੌਰਾਨ, ਭਾਵੇਂ ਉਸ ਦੇ ਵਿੱਚ ਕਿਸੇ ਦਾ ਰੋਲ ਸੀ, ਪਰ ਕਿਉਂਕਿ ਮੈਂ ਅਗਵਾਈ ਕਰ ਰਿਹਾ ਸੀ ਪਾਰਟੀ ਦੀ, ਇਸ ਕਰਕੇ ਮੈਂ ਆਪਣੇ ਸਿਰ ਜ਼ਿੰਮੇਵਾਰੀ ਲੈਣਾ।
ਹਾਂਜੀ
ਉਹ ਗੱਲ ਉਹਨਾਂ ਨੇ ਕਹੀ ਕਹੀ ਹੈ।
ਹਾਂਜੀ ਹਾਂਜੀ
ਹੂੰ ਤਾਂ ਫਿਰ ਇਹ ਜੀ
ਉਹ ਹਾਂਜੀ ਉਸ ਟਾਈਮ ਇਹੀ ਸਾਰਾ ਸਭ ਤੋਂ ਵੱਡੀ ਗੱਲ ਤਾਂ ਇਹ ਸੀ ਨਾ ਵੀ ਜੀ ਬਈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਜਵੇ, ਉਹ ਵੀ akali dal ਦੀ ਸਰਕਾਰ ਦੇ ਵਿੱਚ, ਇਸ ਤੋਂ ਵੱਡੀ ਤਰਾਸਦੀ ਹੋਰ ਮੈਂ ਨਹੀਂ ਸਮਝਦਾ ਵੀ ਕੁਝ ਹੋ ਸਕਦੀ ਹੈ।
ਹੂੰ ਹੂੰ
ਬਲਕਿ ਸਗੋਂ ਉੱਪਰੋਂ ਬੰਦੇ ਵੀ ਨਾ ਮਤਲਬ ਪ੍ਰੋਪਰਲੀ ਇਨਵੈਸਟੀਗੇਸ਼ਨ ਨਾ ਹੋਵੇ ਤੇ ਬੰਦੇ ਫੜੇ ਨਾ ਜਾਣ ਉਦੋਂ, ਨਹੀਂ ਤਾਂ ਉਹਨੂੰ ਐਟ the spot ਹੀ।
ਹੂੰ ਹੂੰ ਅੱਛਾ ਸਰਬਜੀਤ ਜੀ, ਤੁਸੀਂ ਇਹ ਸਮਝਦੇ ਹੋ ਜਿਹੜੀ ਗੱਲ ਜਥੇਦਾਰ ਸਾਹਿਬ ਨੇ ਕਹੀ ਹੈ ਵੀ ਉਸ ਵੇਲੇ ਜਿਹੜੇ ਕੈਬਨਿਟ ਕੁਲੀਗ ਸੀਗੇ, ਜਿਹੜੇ ਉਹਨਾਂ ਦੇ ਸਾਥੀ ਰਹੇ ਨੇ ਕੈਬਨਿਟ ਦੇ ਵਿੱਚ, ਉਹ ਵੀ ਸਾਰੇ ਸਪਸ਼ਟੀਕਰਨ ਦੇਣ? ਬੇਸ਼ੱਕ ਸਿਰਫ ਇਹ
ਹਾਂ, ਉਹ ਵੀ ਬਿਲਕੁਲ ਉਹਨਾਂ ਨੂੰ ਵੀ ਦੇਣਾ ਚਾਹੀਦਾ ਹੈ ਜੀ, ਉਹਨਾਂ ਨੂੰ ਵੀ ਦੇਣਾ ਚਾਹੀਦਾ ਹੈ ਵੀ ਉਹਨਾਂ ਦਾ ਕੀ ਰੋਲ ਸੀ, ਉਹ ਕਿਉਂ ਨਹੀਂ ਉਦੋਂ ਬੋਲੇ, ਕੀ ਗੱਲ ਹੈ, ਸਾਰਾ ਕੁਝ ਕਰਨਾ ਚਾਹੀਦਾ,
ਹੂੰ ਠੀਕ ਹੈ।
ਦੱਸਣ ਨਾ।